ਕਹਿੰਦੇ ਨੇ ਕਿ ਕੁੜੀਆਂ ਦਾ ਪਿਆਰ ਆਪਣੇ ਪਿਤਾ ਦੇ ਨਾਲ ਬਹੁਤ ਹੁੰਦਾ ਹੈ ਤੇ ਪਿਤਾ ਦੀ ਥਾਂ ਵੀ ਕੋਈ ਨਹੀਂ ਲੈ ਸਕਦਾ। ਲੜਕੀਆਂ ਦਾ ਪਹਿਲਾ ਪਿਆਰ ਉੱਥੋਂ ਹੀ ਸਪੋਰਟ ਜਿਹੜੀ ਹੈ ਮਿਲਦੀ ਹੋਵੇ ਤਾਂ ਕੁੜੀਆਂ ਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਜੇਕਰ ਪਿਤਾ ਸਪੋਰਟ ਕਰਦਾ ਹੋਵੇ। ਤੁਸੀਂ ਸ਼ੁਰੂ ਤੋਂ ਹੀ ਸਪੋਰਟ ਕੀਤੀ?
ਮੈਂ ਜਦੋਂ ਇਹ ਇਲੈਕਸ਼ਨ ਲੜੀ ਹੈ ਪ੍ਰਧਾਨ ਜ਼ਿਲ੍ਹਾ ਪ੍ਰੀਸ਼ਦ ਦੀ, ਉਦੋਂ ਵੀ ਸਪੋਰਟ ਕੀਤੀ ਸੀ। ਲੋਕਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਮੇਰੇ ਥੋੜੇ ਜਿਹੇ ਕਹਿਣ ਤੇ, ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਧ ਵੋਟਾਂ ਲੈ ਕੇ ਮੈਂਬਰ ਬਣੀ।
ਵਿੱਚ ਕਿਹੋ ਜਿਹਾ ਉਹਨਾਂ ਦਾ ਸੁਭਾਅ, ਤੁਹਾਡੇ ਨਾਲ ਕਿਹੋ ਜਿਹਾ ਪਿਆਰ, ਕਿਹੋ ਜਿਹਾ ਰਿਸ਼ਤਾ ਹੈ, ਜਿਹੜਾ ਕਿ ਹੁਣ ਪੇਕਾ ਪਰਿਵਾਰ ਵੀ ਸਾਂਭ ਰਹੇ ਨੇ, ਹੁਣ ਸਹੁਰਾ ਪਰਿਵਾਰ ਵੀ ਉਹ ਸਾਂਭ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਵੱਧ ਤੋਂ ਵੱਧ ਬੱਚਿਆਂ ਨੂੰ, ਕੁੜੀਆਂ ਨੂੰ, ਜਦੋਂ ਮੈਂ ਵਰਕ ਕਰਦਾ ਸੀ, ਵੱਧ ਤੋਂ ਵੱਧ ਕੁੜੀਆਂ ਨੂੰ ਮਦਦ ਕਰਨੀ, ਉਹਨਾਂ ਨੂੰ ਜਿਹੜੇ ਹਾਇਰ ਐਜੂਕੇਸ਼ਨ ਕਰਦੇ ਸੀ ਉਹਨਾਂ ਨੂੰ ਫੰਡ ਪ੍ਰੋਵਾਈਡ ਕਰਾਉਣੇ ਤਾਂ ਕਿ ਉਹ ਆਪਣੀ ਜ਼ਿੰਦਗੀ ਸੁਧਾਰ ਸਕਣ।
ਤੁਸੀਂ ਕਦੇ ਉਹਨਾਂ ਦੇ ਵਿੱਚ ਕੋਈ ਐਸਾ ਗੁਣ ਦੇਖਿਆ ਜਿਹੜਾ ਕਿ ਤੁਹਾਨੂੰ ਪਤਾ ਲੱਗਾ ਹੋਵੇ ਪੱਕਾ ਇਹ ਰਾਜਨੀਤੀ ਵਿੱਚ ਜਾਏਗੀ ਸਾਡੀ?
ਇਹ ਛੋਟੀ ਹੁੰਦੀ ਤਾਂ ਇਹ ਮਹਾਨ ਇਸ ਪਾਸੇ ਸੀ, ਇਸ ਕਰਕੇ ਉਹ ਮੇਰਾ ਜਿਹੜਾ ਦਿਮਾਗ ਹੈ ਉਹ ਵੀ ਪੋਲੀਟੀਕਲ ਹੋ ਗਿਆ। ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਇਹ ਕਹਾਵਤ ਹੈ ਇੱਕ ਆਪਣੇ ਵੱਡਿਆਂ ਬਜ਼ੁਰਗਾਂ ਦੀ ਕਿ ਜਿਹੜੇ ਬੱਚੇ ਹੋਣਹਾਰ ਹੁੰਦੇ ਆ ਉਹ ਆਪਣੇ ਸ਼ੁਰੂ ਤੋਂ ਉਹੇ ਜਿਹੇ ਨੇਕ ਕੰਮ, ਉਹੇ ਜਿਹੀ ਲਾਈਨ, ਉਹੇ ਜਿਹਾ ਲੋਕਾਂ 'ਚ ਵਰਤਾਰਾ ਕਰਦੇ ਰਹੇ।
ਸਤਿ ਸ਼੍ਰੀ ਅਕਾਲ, Sanjha TV ਦੇਖ ਰਹੇ ਹੋ ਤੁਸੀਂ ਤੇ ਮੈਂ ਰੋਬਿਆ ਧੰਜਲ ਤੁਹਾਡੇ ਨਾਲ। ਇਸ ਵੇਲੇ ਹਾਜ਼ਰ ਹਾਂ ਜੀ ਫਰੀਦਕੋਟ ਦੇ ਵਿੱਚ ਤੇ ਫਰੀਦਕੋਟ ਤੋਂ ਕਾਂਗਰਸ ਵੱਲੋਂ ਉਮੀਦਵਾਰ ਐਲਾਨੇ ਗਏ ਨੇ ਅਮਰਜੀਤ ਕੌਰ ਸਾਹੋਕੇ। ਤਾਂ ਉਹਨਾਂ ਦੇ ਪਿਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਐਲ ਐਸ ਸਹੋਤਾ ਜੀ ਦੇ ਨਾਲ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
ਮੈਂ ਸਾਰੇ ਭਰਾਵਾਂ, ਫਰੀਦਕੋਟ ਦੇ ਵਾਸੀਆਂ ਨੂੰ ਤੇ ਬਾਹਰ ਦੇ ਲੋਕਾਂ ਨੂੰ ਸਿਨਮਰ ਬੇਨਤੀ ਕਰਦਾ ਕਿ ਮੇਰੀ ਬੇਟੀ ਇੱਥੋਂ ਇਲੈਕਸ਼ਨ ਲੜ ਰਹੀ ਹੈ, ਉਹਨੂੰ ਵੱਧ ਤੋਂ ਵੱਧ ਸਪੋਰਟ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜੋ।
ਕਹਿੰਦੇ ਨੇ ਕਿ ਕੁੜੀਆਂ ਦਾ ਪਿਆਰ ਆਪਣੇ ਪਿਤਾ ਦੇ ਨਾਲ ਬਹੁਤ ਹੁੰਦਾ ਹੈ ਤੇ ਪਿਤਾ ਦੀ ਥਾਂ ਵੀ ਕੋਈ ਨਹੀਂ ਲੈ ਸਕਦਾ। ਲੜਕੀਆਂ ਦਾ ਪਹਿਲਾ ਪਿਆਰ ਉੱਥੋਂ ਹੀ ਸਪੋਰਟ ਜਿਹੜੀ ਹੈ ਮਿਲਦੀ ਹੋਵੇ ਤਾਂ ਕੁੜੀਆਂ ਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਜੇਕਰ ਪਿਤਾ ਸਪੋਰਟ ਕਰਦਾ ਹੋਵੇ। ਤੁਸੀਂ ਸ਼ੁਰੂ ਤੋਂ ਹੀ ਸਪੋਰਟ ਕੀਤੀ ਹੈ ਉਹਨਾਂ ਨੂੰ?
ਬਿਲਕੁਲ, ਮੈਂ ਜਦੋਂ ਇਹ ਇਲੈਕਸ਼ਨ ਲੜੀ ਹੈ ਪ੍ਰਧਾਨ ਜ਼ਿਲ੍ਹਾ ਪ੍ਰੀਸ਼ਦ ਦੀ, ਉਦੋਂ ਵੀ ਸਪੋਰਟ ਕੀਤੀ ਸੀ। ਲੋਕਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਮੇਰੇ ਥੋੜੇ ਜਿਹੇ ਕਹਿਣ ਤੇ, ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਧ ਵੋਟਾਂ ਲੈ ਕੇ ਮੈਂਬਰ ਬਣੀ ਸੀ।
ਤੇ
ਜਿਹੜਾ ਕੁੜੀਆਂ ਦਾ ਹਮੇਸ਼ਾ ਪਿਤਾ ਦੇ ਨਾਲ ਬਹੁਤ ਪਿਆਰ ਪਿਆਰ ਹੁੰਦਾ, ਮੁੰਡਿਆਂ ਦਾ ਮਾਂ ਨਾਲ ਹੁੰਦਾ, ਪਰ ਬੇਟੀਆਂ ਦਾ ਪਿਆਰ ਆਪਦੇ ਪਿਓ ਨਾਲ ਹੁੰਦਾ।
ਤੇ ਉਹ ਹਮੇਸ਼ਾ ਆਪਣੀ ਜਿਹੜੀ ਆਨ ਬਾਨ ਸ਼ਾਨ ਉਹ ਪਿਓ ਦੀ ਬਣਾ ਕੇ ਰੱਖਦੀ। ਇਸ ਕਰਕੇ ਮੈਂ ਆਪਣੀਆਂ ਬੇਟੀਆਂ ਤੇ ਨਾਜ਼ ਕਰਦਾ। ਮੇਰੀ ਬੇਟੀ ਨੇ ਬਹੁਤ ਵਧੀਆ ਲੋਕ ਜ਼ਿਲ੍ਹਾ ਪ੍ਰੀਸ਼ਦ ਵੀ ਰਹੀ ਤੇ ਉਦੋਂ ਵੀ ਬਹੁਤ ਆਪਣੇ ਇਲਾਕੇ ਦਾ ਕੰਮ ਸਵਾਰਿਆ, ਗਰੀਬਾਂ ਦੀ ਮਦਦ ਕੀਤੀ, ਐਜੂਕੇਸ਼ਨ ਦੇ ਵਿੱਚ ਰਹੀ, ਟੀਚਰ ਰਹੀ, ਉਦੋਂ ਵੀ ਗਰੀਬ ਬੱਚਿਆਂ ਦੀ ਮਦਦ ਕਰਦੀ ਰਹੀ।
ਪਰਿਵਾਰ ਦੇ ਵਿੱਚ ਕਿਹੋ ਜਿਹਾ ਉਹਨਾਂ ਦਾ ਸੁਭਾਅ, ਤੁਹਾਡੇ ਨਾਲ ਕਿਹੋ ਜਿਹਾ ਪਿਆਰ, ਕਿਹੋ ਜਿਹਾ ਰਿਸ਼ਤਾ ਹੈ, ਜਿਹੜਾ ਕਿ ਹੁਣ ਪੇਕਾ ਪਰਿਵਾਰ ਵੀ ਸਾਂਭ ਰਹੇ ਨੇ, ਹੁਣ ਸਹੁਰਾ ਪਰਿਵਾਰ ਵੀ ਉਹ ਸਾਂਭ ਰਹੇ ਨੇ, ਕੀ ਕਹਿਣਾ ਚਾਹੋਗੇ?
ਕੁੜੀ ਦੇ ਇਹੋ ਜਿਹੀ ਉਹ ਉਹਦਾ ਸਟੇਜ ਹੁੰਦੀ ਆ ਕਿ ਉਹਨੇ ਆਪਣੇ ਪੇਕੇ ਪਰਿਵਾਰ ਨੂੰ ਵੀ ਦੇਖਣਾ ਤੇ ਸਹੁਰੇ ਪਰਿਵਾਰ ਨੂੰ ਵੀ, ਦੋਹਾਂ ਪਰਿਵਾਰਾਂ ਨੂੰ ਮਿਲਾ ਕੇ ਰੱਖਦੀ ਹੈ। ਇਸ ਕਰਕੇ ਜਿਹੜੀਆਂ ਬੇਟੀਆਂ, ਮੈਂ ਤਾਂ ਵੱਧ ਤੋਂ ਵੱਧ ਬੱਚਿਆਂ ਨੂੰ, ਕੁੜੀਆਂ ਨੂੰ, ਜਦੋਂ ਮੈਂ ਵਰਕ ਕਰਦਾ ਸੀ, ਵੱਧ ਤੋਂ ਵੱਧ ਕੁੜੀਆਂ ਨੂੰ ਮਦਦ ਕਰਨੀ, ਉਹਨਾਂ ਨੂੰ ਜਿਹੜੇ ਹਾਇਰ ਐਜੂਕੇਸ਼ਨ ਕਰਦੇ ਸੀ ਉਹਨਾਂ ਨੂੰ ਫੰਡ ਪ੍ਰੋਵਾਈਡ ਕਰਾਉਣੇ ਤਾਂ ਕਿ ਉਹ ਆਪਣੀ ਜ਼ਿੰਦਗੀ ਸੁਧਾਰ ਸਕਣ।
ਜਿੱਦਾਂ ਕਿ ਮਾਂ ਪਿਓ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਸਾਡਾ ਬੱਚਾ ਵੱਡਾ ਹੋ ਕੇ ਕੀ ਬਣੇਗਾ। ਜੇ ਕੁੜੀ ਦੇ ਹੱਥ 'ਚ ਸੋਟੀ ਹੋਵੇ ਤਾਂ ਮਾਂ-ਬਾਪ ਕਹਿੰਦੇ ਪੱਕਾ ਵੱਡੀ ਹੋ ਕੇ ਇਹ ਟੀਚਰ ਬਣੂਗੀ, ਤੇ ਜੇ ਮੁੰਡੇ ਦੇ ਹੱਥ ਵਿੱਚ ਟਰੈਕਟਰ ਹੋਵੇ, ਕੁਛ ਹੋਵੇ, ਤਾਂ ਮਾਂ ਪਿਓ ਕਹਿੰਦਾ ਹੈ ਕਿ ਇਹ ਪੱਕਾ ਹੋ ਵੱਡਾ ਹੋ ਕੇ ਜਿਹੜਾ ਕਿਸਾਨ ਬਣੇਗਾ। ਤੁਸੀਂ ਕਦੇ ਉਹਨਾਂ ਦੇ ਵਿੱਚ ਕੋਈ ਐਸਾ ਗੁਣ ਦੇਖਿਆ ਜਿਹੜਾ ਕਿ ਤੁਹਾਨੂੰ ਪਤਾ ਲੱਗਾ ਹੋਵੇ ਪੱਕਾ ਇਹ ਰਾਜਨੀਤੀ ਵਿੱਚ ਜਾਏਗੀ ਸਾਡੀ ਕੁੜੀ?
ਇਹ ਛੋਟੀ ਹੁੰਦੀ ਦਾ ਹੀ ਮਹਾਨ ਇਸ ਪਾਸੇ ਨੂੰ ਸੀ, ਇਸ ਕਰਕੇ ਉਹ ਮੇਰਾ ਜਿਹੜਾ ਦਿਮਾਗ ਹੈ ਉਹ ਵੀ ਪੋਲੀਟੀਕਲ ਹੋ ਗਿਆ ਤੇ ਇਸ ਕਰਕੇ ਫਿਰ ਇਹਨੂੰ ਵੀ ਪੋਲੀਟੀਕਲ ਲਾਈਨ ਜੁਆਇਨ ਕਰਨੀ ਪਈ, ਨੌਕਰੀ ਛੱਡਣੀ ਪਈ ਤੇ ਹੁਣ ਇਹ ਵਿਦੇਸ਼ ਤੋਂ ਆਈ ਆ ਲੋਕਾਂ ਦੀ ਸੇਵਾ ਕਰਨ ਵਾਸਤੇ। ਤੇ ਬੱਚਿਆਂ ਦੇ ਬੱਚਿਆਂ ਦੇ ਸਾਰ ਮਾਂ ਪਿਓ ਨੂੰ ਪਹਿਲਾਂ ਦੇਖਣ, ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ, ਇਹ ਕਹਾਵਤ ਹੈ ਇੱਕ ਆਪਣੇ ਵੱਡਿਆਂ ਬਜ਼ੁਰਗਾਂ ਦੀ ਕਿ ਜਿਹੜੇ ਬੱਚੇ ਹੋਣਹਾਰ ਹੁੰਦੇ ਆ ਉਹ ਆਪਣੇ ਸ਼ੁਰੂ ਤੋਂ ਉਹੇ ਜਿਹੇ ਨੇਕ ਕੰਮ, ਉਹੇ ਜਿਹੀ ਲਾਈਨ, ਉਹੇ ਜਿਹਾ ਲੋਕਾਂ 'ਚ ਵਰਤਾਰਾ ਕਰਦੇ ਰਹਿੰਦੇ।
ਤੇ ਤੁਹਾਨੂੰ ਲੱਗਦਾ ਹੈ ਜਿੱਦਾਂ ਤੁਹਾਡਾ ਘਰ ਸਾਂਭਿਆ, ਇੱਧਰ ਵੀ ਤੇ ਉੱਧਰ ਵੀ, ਸਹੁਰਾ ਵੀ ਤੇ ਪੇਕਾ ਵੀ, ਇੱਦਾਂ ਹੀ ਫਰੀਦਕੋਟ ਸੰਭਾਲ ਲੈਣਗੇ, ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਨਗੇ, ਉਹਨਾਂ ਦੇ ਵਿੱਚ ਵੀ ਇਹੋ ਜਿਹਾ ਪਿਆਰ ਪੈ ਜਾਏਗਾ ਲੋਕਾਂ 'ਚ?
ਮੈਨੂੰ ਪੂਰੀ ਆਸ ਹੈ ਕਿ ਮੇਰੀ ਬੇਟੀ ਜਿੱਤ ਕੇ ਜਦੋਂ ਪਾਰਲੀਮੈਂਟ 'ਚ ਗਈ, ਜਿਹੜੀਆਂ ਸਾਡੇ ਸਮਾਜ ਦੀਆਂ ਸਮੱਸਿਆਵਾਂ ਹਨ, ਥੋੜ੍ਹਾ ਟੋਟਾ ਮੁਸ਼ਕਲਾਂ, ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਆ, ਸਾਡੇ ਜਿਹੜੇ ਬੱਚੇ ਬਾਹਰ ਜਾ ਰਹੇ ਆ ਪੰਜਾਬ ਤੋਂ, ਉਹਨਾਂ ਵਾਸਤੇ ਕੰਮ ਕਰੂ।
ਠੀਕ ਹੈ। ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਸੇਜ ਆਪਣੇ ਵੱਲੋਂ ਤੁਸੀਂ ਕੀ ਦੇਣਾ ਚਾਹੋਗੇ?
ਮੈਂ ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਸਿਮਰ ਬੇਨਤੀ ਅਪੀਲ ਕਰਦਾ ਕਿ ਮੇਰੀ ਬੇਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੀਡ ਤੇ ਜਿਤਾ ਕੇ ਪਾਰਲੀਮੈਂਟ ਦੇ ਭੇਜੋ। ਤੁਹਾਡੀਆਂ ਜਿਹੜੀਆਂ ਸਮੱਸਿਆਵਾਂ, ਤੁਹਾਡੀਆਂ ਆਸ਼ਾਵਾਂ, ਉਹਨਾਂ ਤੇ ਪੂਰੀ ਉਤਰੂ।
ਬਹੁਤ ਬਹੁਤ ਧੰਨਵਾਦ ਜੀ। ਤਾਂ ਅ, ਅਮਰਜੀਤ ਕੌਰ ਸਾਹੋਕੇ ਦੇ ਪਿਤਾ ਜੀ ਦੇ ਨਾਲ ਗੱਲਬਾਤ ਹੋਈ ਹੈ ਤੇ ਇੱਕ ਪਿਤਾ ਨੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਬੇਟੀ ਨੂੰ ਵੱਡੀ ਲੀਡ ਦੇ ਨਾਲ ਜਿਤਾ ਕੇ ਅੱਗੇ ਭੇਜੋ ਤਾਂ ਕਿ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਨਾਲ ਨਾਲ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।